ਹੈਲੋ, ਸਤਿ ਸ਼੍ਰੀ ਅਕਾਲ ਗਾਇਸ, ਕਿੱਦਾਂ? ਠੀਕ ਠਾਕ ਹੋ ਤੁਸੀਂ? Welcome my YouTube channel. Guys, ਅੱਜ ਬਣਾਉਣ ਲੱਗੇ ਮੰਮੀ ਆਲੂ ਵਾਲੇ ਪਰੌਂਠੇ ਤੇ ਆਪਾਂ ਮਿਲਣਾ ਤੁਹਾਨੂੰ ਮੰਮੀ ਨਾਲ।
ਹੈਲੋ ਗਾਇਸ, ਅੱਜ ਬਣਾਉਣ ਲੱਗੇ ਆਲੂ ਵਾਲੇ ਪਰੌਂਠੇ।
ਤੇ ਖਾਣ ਵਾਸਤੇ ਆਪਾਂ ਹੋਏ ਰੈਡੀ। ਗਾਇਸ, ਇੱਧਰ ਆਪਾਂ ਉਬਾਲ ਲਏ ਸੀ ਆਲੂ ਤੇ ਹੁਣ ਇਹਦੇ ਚ ਪਾਵਾਂਗੇ ਲੂਣ ਮਸਾਲਾ। ਤਾਂ ਆਹ ਵੇਖੋ, ਬੱਚੇ ਵੀ ਬੈਠੇ ਹੋਏ ਆ ਉਡੀਕ ਦੇ ਵਿੱਚ।
ਉਡੀਕ ਦੇ ਵਿੱਚ।
ਤੇ ਹੁਣ ਆਪਾਂ ਗਾਇਸ, ਆਹ ਵੇਖੋ, ਇਹਦੇ ਵਿੱਚ ਪਾ ਲਏ ਆਪਾਂ ਪਿਆਜ਼। ਹੁਣ ਪਾਵਾਂਗੇ ਇਹ 'ਚ ਲੂਣ ਮਸਾਲਾ। ਇਹ ਆਪਾਂ ਗ੍ਰੀਨ ਮਿਰਚ ਪਾ ਲਈ, ਹੁਣ ਰੈੱਡ ਵੀ ਐਡ ਕਰਾਂਗੇ। ਲੋ ਗਾਇਸ, ਪੈ ਗਿਆ ਇਹ 'ਚ ਸਾਰਾ ਸਮਾਨ। ਹੁਣ ਬਣਾਵਾਂਗੇ ਆਪਾਂ ਰੋਟੀ, ਇਹਨੂੰ ਮਿਕਸ ਕਰਾਂਗੇ। ਗਾਇਸ, ਇੱਧਰ ਹੋ ਗਈ ਸਾਰੀ ਤਿਆਰੀ। ਤਵਾ ਧਰਤਾ ਮੰਮੀ ਨੇ, ਘਿਓ ਪਾਤਾ। ਇੱਧਰ ਵੇਖੋ, ਘਰ ਦਾ ਕੱਢਿਆ ਹੋਇਆ ਮੱਖਣ। ਹੁਣ ਬਣੂਗੀ ਰੋਟੀ। ਰੈਡੀ ਹੈ ਖਾਣ ਵਾਸਤੇ ਰੋਟੀ?
ਹਾਂਜੀ ਜੀ।
ਠੀਕ ਹੈ। ਗਾਇਸ, ਆਹ ਵੇਖੋ, ਇੱਕ ਰੋਟੀ ਪਾਤੀ ਸੀ ਮੰਮੀ ਨੇ ਤਵੇ ਤੇ, ਦੂਜੀ ਹੁੰਦੀ ਪਈ ਆ ਰੈਡੀ।
ਹਾਂਜੀ।
ਇੱਧਰ ਸਬਰ ਦੀਆਂ ਘੜੀਆਂ ਮੁੱਕਦੇ ਪਏ।
ਬਣਾਉਂਦੀ ਪਈ ਆਲੂ ਵਾਲੇ ਪਰੌਂਠੇ, ਫਿਰ ਮੈਂ ਥਾਂ ਤੇ ਜਾਣਾ ਟਿਊਸ਼ਨ, ਫਿਰ ਮੈਂ 4 ਵਜੇ ਆ ਕੇ ਖੇਲਣਾ ਹੈ।
ਠੀਕ ਹੈ। ਦੇਖ ਲਓ ਦਾਦੀ ਮੰਮਾ। ਬਣੇ ਰਹੋ ਗਾਇਸ ਵਲੌਗ ਦੇ ਨਾਲ। ਸਾਡਾ ਵਲੌਗ ਵਧੀਆ ਲੱਗੇ, like, comment, share and subscribe ਕਰਕੇ ਜਾਇਓ ਨਵੇਂ ਨਵੇਂ ਵਲੌਗ ਵੇਖਣ ਵਾਸਤੇ। ਗਾਇਸ, ਇੱਧਰ ਹੋ ਗਈ ਹੈ ਰੋਟੀ ਤਿਆਰ। ਦੇਖ ਸਕਦੇ ਤੁਸੀਂ, ਇੱਕ ਹੈਗਾ ਕੌਲੀ ਵਿੱਚ ਦਹੀਂ ਤੇ ਨਾਲ ਹੈਗਾ ਮੱਖਣ। ਤਾਂ ਆਪਾਂ ਜਾਂਦੇ ਹਾਂ ਬੱਚੇ ਦੇ ਕੋਲ। ਹੁਣ ਇਹ ਖਾ ਕੇ ਤੁਹਾਨੂੰ ਦੱਸੂਗਾ ਵੀ ਰਿਐਕਸ਼ਨ ਕਿਵੇਂ ਦੇ ਇਹਨਾਂ ਦੇ। ਖਾ ਕੇ ਦੱਸਿਓ ਮੈਡਮ ਜੀ ਤੁਸੀਂ।
ਦੱਸਦੇ ਆ। ਪਹਿਲੇ ਮੱਖਣ ਲਾਵਾਂਗੇ।
ਮੱਖਣ ਲਾਉਂਦੇ ਪਏ। ਗਾਇਸ, ਬਣੇ ਰਹੋ ਵਲੌਗ ਦੇ ਨਾਲ ਤੁਸੀਂ। ਹਾਂਜੀ, ਦੱਸੋ ਬੱਚਾ ਜੀ, ਖਾ ਕੇ ਕਿਵੇਂ ਦੀ ਬਣੀ?
ਬਹੁਤ ਯੰਮੀ।
ਸਵਾਦ ਬਣੀ?
ਟੇਸਟੀ।
ਚਲੋ ਜੀ, ਇਹਨਾਂ ਨੇ ਕਹਿਤਾ ਵੀ ਓਕੇ ਬਣੇ ਆ। ਤੇ ਹੁਣ ਆਪਾਂ ਤੁਹਾਨੂੰ ਖਾ ਕੇ ਦੱਸਾਂਗੇ ਕਿਵੇਂ ਦੇ ਬਣੇ ਆ। ਗਾਇਸ, ਇੱਧਰ ਹੋ ਗਈ ਪਾਪਾ ਦੀ ਰੋਟੀ ਤਿਆਰ, ਹੁਣ ਆਪਾਂ ਜਾਂਦੇ ਆ ਦੇਣ। ਲੋ ਜੀ ਗਾਇਸ, ਆਪਾਂ ਨੂੰ ਵੀ ਮਿਲ ਗਿਆ ਰੋਟੀ। ਹੁਣ ਆਪਾਂ ਖਾਣ ਲੱਗੇ ਆ ਰੋਟੀ। ਪਹਿਲਾਂ ਮੈਂ ਖਾਵਾਂਗੀ ਤੇ ਫਿਰ ਮੰਮਾ ਨੂੰ ਖਵਾਵਾਂਗੀ। ਤੁਹਾਨੂੰ ਮਿਲਦੇ ਆਪਾਂ ਬਾਅਦ ਵਿੱਚ, ਪਹਿਲਾਂ ਖਾ ਲਈ ਆਪਾਂ ਰੋਟੀ।
ਗਾਇਸ, ਹੁਣ ਮੈਂ ਖਾਣ ਲੱਗੀ ਰੋਟੀ, ਨਾਲ ਲੱਸੀ।
ਮੈਂ ਬਣਾਉਣ ਲੱਗੀ ਹਾਂ ਗਾਇਸ ਹੁਣ ਰੋਟੀ, ਮੰਮੀ ਖਾਣਗੇ ਰੋਟੀ ਤੇ ਫਿਰ ਆਪਾਂ ਮਾਂਜਾਂਗੇ। ਖਾ ਲਈ ਸੀ ਆਪਾਂ ਰੋਟੀ ਤਾਂ ਆਪਾਂ ਸਲੈਬ ਵੀ ਕਰਤੀ ਕਲੀਨ, ਤੁਸੀਂ ਵੇਖ ਸਕਦੇ ਹੋ। ਹੁਣ ਮੈਂ ਮਾਂਜਾਂਗੀ ਭਾਂਡੇ ਤੇ ਇੱਧਰ ਵੇਖੋ ਕਿੰਨਾ ਬੜਾ ਲੱਗਾ ਹੋਇਆ ਢੇਰ ਤੇ ਮੈਂ ਭਾਂਡੇ ਮਾਂਜ ਲਾਂ। ਆਪਾਂ ਮਿਲਦੇ ਤੁਹਾਨੂੰ ਨੈਕਸਟ ਵਲੋਗ 'ਚ। ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਦੱਸੋ। ਮਿਲਦੇ ਆਪਾਂ ਤੁਹਾਨੂੰ ਨੈਕਸਟ ਵਲੋਗ 'ਚ।